ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸੰਦੀਪ ਦੋਦੇ ਬਾਰੇ ਤੇ ਇਹਦੀਆਂ ਟੌਪਸ ਰੇਡਾਂ ਬਾਰੇ ਗੱਲ ਕਰਾਂਗੇ। ਇਹ ਚੋਟੀਆਂ ਰੇਡਾਂ ਪਾਉਂਦਾ, ਸਿਰੇ ਦਾ ਪਲੇਅਰ ਆ। ਇਹ ਨਿਮਰਤਾ ਬਹੁਤ ਆ ਇਹ ਪਲੇਅਰ ਵਿੱਚ। ਇਹ ਸਿਰੇ ਸਿਰੇ ਦੀ ਮੱਲਾਂ ਤੇ ਜ਼ੋਰ ਪਾਉਂਦਾ। ਦੇਖੋ ਫਿਰ ਸੰਦੀਪ ਦੋਦੇ ਵਾਲੇ ਦੀ ਕੌਡੀ ਪੈਂਦੀ ਹੋਈ, ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਸਿਰਾ ਕਰਾਉਂਦਾ। ਇਹ ਅੱਜ ਦੇ ਟਾਈਮ ਦਾ ਚੋਟੀ ਦਾ ਰੇਡਰ ਆ। ਦੇਖੋ ਫਿਰ ਭੱਜਦਾ ਕਿ ਖੜਦਾ, ਉਹ ਮਾਰਿਆ, ਦੇਖੋ ਭੱਜ ਗਿਆ ਫੇਰ। ਫੇਰ ਆ ਗਿਆ ਸੰਦੀਪ ਦੋਦੇ ਵਾਲਾ ਗਰਾਊਂਡ ਵਿੱਚ। ਇਹ ਵੀ ਉੱਡਣਾ ਬਾਜ ਕਹਿੰਦੇ ਆ ਇਹਨੂੰ, ਚੋਬਰ ਨੂੰ ਸਿਰਾ ਕਰਾਉਂਦਾ। ਇਹਦੇ 'ਚ ਗੱਲਬਾਤ ਆ ਪੂਰੀ, ਪੂਰਾ ਫਿੱਟ ਪਿਆ ਸਰੀਰ, ਲਾਲਾਂ ਮਾਰਦਾ ਇਹ ਵੀ, ਹੱਥ ਨਹੀਂ ਧਰਾਉਂਦਾ। ਇਹ ਵੀ ਸਿਰੇ ਦਾ ਅੱਜ ਰੇਡਰ ਆ। ਦੇਖੋ ਫਿਰ, ਫੇਰ ਆ ਗਿਆ ਸੰਦੀਪ ਦੋਦੇ ਵਾਲਾ। ਅੱਜ ਦੇ ਟਾਈਮ ਦਾ ਇਹਦਾ ਕੋਈ ਤੋੜ ਨਹੀਂ ਹੈਗਾ। ਇਹ ਸਿਰਾ ਲਵਾ ਦਿੰਦਾ, ਸਿਰਾ ਗੱਲਬਾਤ ਆ ਇਹਦੇ 'ਚ ਵੀ। ਕੌਡੀ 'ਚ ਇਹਨੂੰ ਉੱਡਣਾ ਬਾਜ ਕਹਿੰਦੇ ਆ। ਇਹਨੂੰ ਵੱਖਰੀ ਹੀ ਕਬੱਡੀ ਵਾਲਿਆਂ ਨੇ ਨਾਮ ਦਿੱਤਾ ਵਾ, ਔਰ ਕਿਉਂਕਿ ਉੱਡ ਉੱਡ ਕਬੱਡੀਆਂ ਪਾਉਂਦਾ ਇਹ ਖਿਡਾਰੀਆਂ ਤੇ। ਦੇਖੋ ਫਿਰ ਮੂਹਰੇ ਚਾਰ ਮੱਲ ਨੇ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਉਹ ਵੇਖੋ, ਵੇਖੋ, ਉਹ ਭੱਜ ਗਿਆ। ਇੱਕ ਇਹ ਲੱਤ ਬਹੁਤ ਸਿਰਾ ਘੁਮਾਉਂਦਾ, ਸਿਰਾ ਲਾ ਆਂਦਾ ਲੱਤ ਘੁਮਾ ਕੇ। ਫਿਰ ਆਹ ਵੀ ਰੇਡ ਚੈੱਕ ਕਰ ਲਓ। ਇਹ ਸਿਰੇ ਸਿਰੇ ਦੇ ਮੱਲਾਂ ਉੱਤੇ ਰੇਡਾਂ ਪਾਉਂਦਾ ਏ। ਇਹਨੂੰ ਘਰੇ ਜਾ ਕੇ 855 ਦਿੱਤਾ ਗਿਆ ਸੀਗਾ, ਪਰ ਇਹ ਚੋਟੀ ਦਾ ਮੱਲ ਹੈ, ਸਿਰਾ ਕਰਾਉਂਦਾ ਏ। ਦੇਖੋ ਹੱਥ ਨਹੀਂ ਧਰਾਉਂਦਾ ਇਹ ਵੀ। ਫੇਰ ਆ ਗਿਆ ਸੰਦੀਪ ਦੋਦੇ ਵਾਲਾ। ਇਹਦੇ ਪੈਰਾਂ 'ਚ ਅੱਗ ਮੱਚਦੀ ਹੈ, ਤਾਂ ਇਹਨੂੰ ਉੱਡਣਾ ਬਾਜ ਕਹਿੰਦੇ ਆ। ਉੱਡ ਉੱਡ ਕਬੱਡੀਆਂ ਪਾਉਂਦਾ। ਇਹਦੇ 15 ਮਿੰਟਾਂ 'ਚ ਵੀਜ਼ਾ ਲੱਗ ਗਿਆ ਸੀ। ਸਿਰਾ ਗੱਲਬਾਤ ਆ ਇਹਦੇ 'ਚ। ਫੇਰ ਆ ਗਿਆ ਦੋਦੇ ਵਾਲਾ। ਦੇਖੋ ਫਿਰ ਮੂਹਰੇ ਚੋਟੀ ਦੇ ਚਾਰ ਮੱਲ ਨੇ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਸਿਰਾ ਸਿਰਾ ਗੱਲਬਾਤ ਆ ਇਹਦੇ 'ਚ ਵੀ। ਇਹਨੂੰ ਐਵੇਂ ਨਹੀਂ ਉੱਡਣਾ ਬਾਜ ਕਹਿੰਦੇ। ਦੇਖੋ ਫਿਰ ਇਹਦੀ ਸਪੀਡ ਵੀ ਬਹੁਤ ਹੀ ਜ਼ਿਆਦਾ, ਸਾਰਾ ਕੁਛ ਇੱਕ ਨੰਬਰ ਆ ਇਹਦਾ, ਸਿਰਾ ਗੱਲਬਾਤ ਆ ਇਹਦੇ 'ਚ ਵੀ। ਅੱਜ ਦੇ ਟਾਈਮ ਦਾ ਇਹਦਾ ਕੋਈ ਤੋੜ ਨਹੀਂ ਹੈਗਾ। ਦੇਖੋ ਫਿਰ ਲੈ ਗਿਆ ਨੰਬਰ।